ਕਾਕਾ ਸਿੰਘ ਨਾਂ ਜੀ, ਸਾਨੂੰ ਬਲਵੀਰ ਸਿੰਘ, ਪਿੰਡ ਚੱਕ ਸ਼ੇਰੇ ਵਾਲਾ, ਜ਼ਿਲ੍ਹਾ ਮੁਕਤਸਰ ਦਾ ਰਹਿਣ ਵਾਲਾ।
ਅੱਜ ਕੀ ਕੀਤਾ ਜੀ ਇੱਥੇ?
ਅੱਜ ਅਸੀਂ ਬੰਦਾ ਨੱਪਿਆ ਸੀ ਰਾਤ ਤੇ ਅੱਠ ਵਾਰ ਨੌਂ ਵਜੇ, ਤੇ ਹੁਣ ਕੱਢਣਾ ਸੀ ਅੱਠ ਨੌਂ ਵਜੇ।
ਕਿੰਨੇ ਵਜੇ? ਜੀ।
ਤੇ ਸਾਨੂੰ ਵਿਸ਼ਵਾਸ ਆ ਸਾਡੀ ਗੱਲਬਾਤ ਤੇ, ਅਸੀਂ ਕਰਦੇ ਹਾਂ।
ਕਿੰਨਾ ਚਿਰ ਰਹਿੰਦਾ ਬੰਦਾ ਅੰਦਰ ਮਿੱਟੀ 'ਚ?
ਬੰਦਾ ਚੌਵੀ ਘੰਟੇ ਰਹਿ ਸਕਦਾ ਜੀ।
ਜਿਉਂਦਾ ਕਿਵੇਂ ਰਹਿੰਦਾ ਬਾਈ?
ਜਿਉਂਦਾ ਰਹਿੰਦਾ ਬਸ ਆਪਦੀ ਭਗਤੀ ਨਾਲ ਹੀ। ਸਾਹ ਆਉਂਦਾ, ਸਾਰਾ ਕੁਝ ਆਉਂਦਾ ਉਹਨੂੰ, ਬਸ ਉਹ ਉਸੇ ਨੂੰ ਆਊਗਾ, ਹੋਰ ਬੰਦਾ ਨੇ ਨਵਾਂ ਨਹੀਂ ਕਰ ਸਕਦਾ।
ਕਿੰਨੇ ਦਿਨ ਤੋਂ ਚੱਲ ਰਿਹਾ ਇਹ?
ਇਹ ਸਾਡਾ ਪੰਜ ਛੇ ਦਿਨ ਹੋ ਗਏ, ਮਤਲਬ ਮੈਨੂੰ ਤਾਂ ਬਹੁਤ ਟਾਈਮ ਹੀ ਹੋ ਗਿਆ ਕਰਦੇ ਨੂੰ। ਮੈਨੂੰ ਤਾਂ ਵੀਹ ਸਾਲ ਦੇ ਕਰੀਬ ਹੋ ਗਿਆ ਹੁਣ, ਬਾਈ ਸਾਲ ਦੇ।
ਅੱਛਾ ਜੀ।
ਮੇਰੇ ਕੋਲ ਰਿਕਾਰਡ ਹੈਗਾ, ਮੋਹਰਾਂ ਪਈਆਂ ਆਪਣੇ ਕੋਲ, ਸਾਰਾ ਕੁਝ। ਸਰਪੰਚੀ ਤੋਂ ਮੋਹਰ ਲਵਾਉਣੇ ਜਾਂ ਕਿਸੇ ਤੋਂ ਵੀ ਲਵਾਉਣੇ ਆ, ਐਸਡੀਐਮ ਤੋਂ ਜਾਂ ਡੀਸੀ ਤੋਂ, ਉਹ ਮੋਹਰਾਂ ਪਈਆਂ ਮੇਰੇ ਕੋਲ, ਠੀਕ ਆ।
ਮੋਹਰ ਲਾ ਕੇ ਤੁਹਾਨੂੰ ਮਨਜ਼ੂਰੀ ਦਿੰਦੇ ਆ?
ਹਾਂਜੀ ਹਾਂ। ਬਾਕੀ ਮੇਰਾ ਐਕਸਪੀਰੀਅੰਸ ਹੈ, ਜਿਹੜੇ ਮੁੰਡੇ ਹੁਣ ਕੀਤਾ ਉੱਥੇ ਜਾ- ਆਪਣੇ ਕੰਮ ਉੱਥੇ, ਇਹ ਨਵੇਂ ਮੁੰਡੇ ਆਈ ਕਰਦੇ ਆ, ਇਹ ਗੌਰ ਨਹੀਂ ਕਰਦੇ। ਇਹ ਕਰਕੇ ਪ੍ਰੋਗਰਾਮ ਆਪਦਾ ਦੂਜੇ ਪਿੰਡ ਜਾ ਵੜਦੇ ਜਾਂ ਕਿਤੇ ਹੋਰ ਜਾ ਵੜਦੇ ਆ। ਇਹ ਕੰਮ ਅਣਗਹਿਲੀ ਕਰਦੇ ਆ, ਅਣਗਹਿਲੀ ਕਰਕੇ ਹੋਇਆ ਕੰਮ। ਮੇਰੇ ਨਾਲ ਇਸ ਤਰ੍ਹਾਂ ਜਿਹੀ ਗੱਲਬਾਤ ਨਹੀਂ ਹੁੰਦੀ ਕਦੇ, ਠੀਕ ਆ।
ਆਹ ਤੁਹਾਡਾ ਹੀ ਹੈ ਜਿਹੜਾ?
ਮੈਨੂੰ ਜਦੋਂ ਮਰਜ਼ੀ ਬੁਲਾ ਲਓ ਤੇ ਜਦੋਂ ਮਰਜ਼ੀ, ਮੈਂ ਕਰਨਾ ਹੀ ਕਰਨਾ ਇਹ ਕੰਮ।
ਇਹ ਤੁਹਾਡਾ ਹੀ ਹੈ ਜੀ ਇਹ ਮੰਦਿਰ ਵਗੈਰਾ?
ਹਾਂਜੀ, ਮੇਰਾ ਸਾਰਾ ਸਾਰਾ ਸਮਾਨ ਆਪਦਾ।
ਗੁਰਪ੍ਰੀਤ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਦਾਨ ਸਿੰਘ ਵਾਲਾ।
ਕਿਹੜੇ ਜ਼ਿਲ੍ਹੇ 'ਚ ਹੈ ਪਿੰਡ?
ਬਠਿੰਡੇ ਜ਼ਿਲ੍ਹੇ 'ਚ।
ਅਹ ਇੱਥੇ ਤੁਹਾਨੂੰ ਨੱਪਿਆ ਪਿਆ ਸੀ?
ਹਾਂਜੀ।
ਕਿੰਨੇ ਵਜੇ ਨੱਪਿਆ ਸੀ?
ਅੱਠ ਵਜੇ।
ਕੱਲ?
ਹਾਂ, ਕੱਲ੍ਹ ਜੀ।
ਅੱਜ ਕੀ ਵਾਰ ਹੈ ਪਤਾ ਤੁਹਾਨੂੰ? ਵੀਰਵਾਰ ਹੋ ਗਿਆ ਅੱਜ।
ਹਾਂਜੀ।
ਤੁਹਾਨੂੰ ਬੁੱਧਵਾਰ ਨੱਪਿਆ ਸੀ?
ਹਾਂਜੀ।
ਅੱਜ ਹੁਣ ਕੱਢਿਆ?
ਹਾਂਜੀ।
ਕਿੰਨੇ ਦਿਨ ਤੋਂ ਚੱਲ ਰਿਹਾ ਪ੍ਰੋਗਰਾਮ ਇਹ?
ਤੇ ਪੰਜ ਛੇ ਦਿਨ ਹੋ ਗਏ ਜੀ।
ਪੰਜ ਛੇ ਦਿਨ ਹੋ ਗਏ।
ਤੁਹਾਨੂੰ ਰੋਜ਼ ਦੱਬਦੇ ਆ?
ਨਹੀਂ, ਇੱਕ ਦਿਨ ਹੁੰਦਾ।
ਰੋਜ਼ ਤਾਂ ਨਹੀਂ ਦੱਬਦੇ ਇੱਕ।
ਇੱਕ ਦਿਨ ਦੱਬਦੇ ਆ।
ਹਾਂਜੀ।
ਇਹ ਤੋਂ ਪਹਿਲਾਂ ਇਸ ਟੋਏ 'ਚ ਕਿੰਨੀ ਵਾਰੀ ਦੱਬਿਆ ਤੁਹਾਨੂੰ?
ਮੈਨੂੰ ਤਾਂ ਐਂ ਚਿੰ- ਗਿਣਤੀ ਨਹੀਂ ਜੀ।
ਅੱਛਾ।
ਬਹੁਤ ਵਾਰ।
ਜਿਹੜੇ ਅੰਦਰ
ਬਹੁਤ ਵਾਰੀ ਦੱਬਿਆ, ਮੈਂ ਨਿੱਕਾ ਆਇਆ ਸੀਗਾ ਜੀ ਜਦੋਂ ਮੈਂ ਖੇਲ ਕਰਨ ਲੱਗ ਗਿਆ ਸੀ।
ਅੰਦਰ ਸਾਹ ਵਗੈਰਾ ਕਿਵੇਂ ਆਉਂਦਾ?
ਉਹਦਾ ਮਾਤਾ ਰਾਣੀ ਦੀ ਕਿਰਪਾ ਹੀ ਹੈ ਜੀ।
ਹੋਰ ਕੀ ਕੀ ਕਰਤੱਵ ਦਿਖਾ ਲੈਂਦੇ ਹੋ?
ਹੁਣ ਦਿਖਾਇਆ ਐਂ ਤਾਂ ਜੀ ਤੁਹਾਨੂੰ ਪਤਾ ਹੈ ਐਲਬਮ ਕਿੱਥੇ ਆਪਣੀ।
ਬੋਤਲਾਂ ਬੋਤਲਾਂ ਤਾਂ ਨਹੀਂ, ਬੋਤਲਾਂ ਭੰਨਦੇ ਆ, ਮਤਲਬ ਮੋਟਰਸਾਈਕਲ ਰੋਕਣੇ, ਮਰੂਤੀ ਕਰਕੇ।
ਬੋਤਲ ਬੋਤਲਾਂ ਭੰਨਦੇ ਸੀ।
ਕਮਾਈ ਦਾ ਕੀ ਸਾਧਨ ਆ ਤੁਹਾਡੇ ਕੋਲ ਫਿਰ?
ਹਾਂਜੀ।
ਕਮਾਈ ਦਾ ਕੀ ਸਾਧਨ ਆ?
ਕਮਾਈ ਦਾ ਸਾਧਨ ਜਿਹੜੇ ਸੰਗਤ ਦਿੰਦੀ ਇਹੀ।
ਇੱਥੇ ਆ ਬੰਦਾ ਨੱਪਿਆ ਸੀ ਨਾ ਥੱਲੇ, ਜਾਦੂ ਕਰਦੇ ਆ।
ਜੀ।
ਸਾਨੂੰ ਪੰਦਰਾਂ ਵੀਹ ਮਿੰਟ ਹੋ ਗਏ, ਪਹਿਲਾਂ ਪਤਾ ਲੱਗਾ ਤੇ ਅਸੀਂ ਆਣ ਕੇ ਪਟਾਤਾ।
ਸਰ, ਇਹ ਥਾਂਦੇ ਵਾਲਾ ਵੀ ਮੌਤ ਹੋਈ ਆ, ਕੀ ਲੱਗਦਾ ਇਹ ਜਾਇਜ਼ ਹੈ ਇਹੋ ਜਿਹੇ ਕੰਮ ਜਿਹੜੇ ਹੁੰਦੇ?
ਨਹੀਂ ਜਾਏ ਨਹੀਂ, ਮੌਤ ਹੋ ਸਕਦੀ।
ਤੁਹਾਡਾ ਕੀ ਐਕਸ਼ਨ ਰਿਹਾ ਜੀ ਇੱਥੇ ਪਹੁੰਚ ਕੇ?
ਅਸੀਂ ਉਹਨੂੰ ਪਟਾਤਾ ਜੀ ਵਿੱਚੋਂ।
ਹੁਣ ਇਹ ਜਾ ਰਹੇ।
ਸਰ, ਇੱਕ ਜਿਵੇਂ ਅਹ, ਮਹਿਕਮੇ ਵੱਲੋਂ ਕੋਈ ਪਰਮਿਸ਼ਨਾਂ ਦਿੱਤੀਆਂ ਜਾਂਦੀਆਂ, ਇਹਨਾਂ ਕੋਲ ਕੋਈ ਪਰਮਿਸ਼ਨ ਮਿਲੀ ਹੈ?
ਨਹੀਂ।
ਇੱਕ ਇਹਨਾਂ ਕੋਲੇ ਮੈਂ ਕੁਝ ਦਿਨ ਪਿੱਛੇ ਦੇਖ ਕੇ ਗਿਆ, ਐਮਸੀ ਵੱਲੋਂ ਪਰਮਿਸ਼ਨ ਦਿੱਤੀ ਕਿ ਅਧਿਕਾਰ ਹੈਗਾ ਐਮਸੀ ਕੋਲੇ ਕੋਈ ਪਰਮਿਸ਼ਨ ਦੇਣ ਦਾ, ਜਿਵੇਂ ਪੰਜ ਫੁੱਟ ਦਾ ਜ਼ਮੀਨ ਤੋਂ ਥੱਲੇ ਟੋਇਆ ਪੱਟਿਆ ਗਿਆ।
ਐਮਸੀ ਕੋਲ ਤਾਂ ਕੋਈ ਅਧਿਕਾਰ ਹਾਂ, ਗਲਤ ਆ ਤਾਂ ਹੀ ਪਟਾਇਆ ਉਹਨੂੰ।
ਸਰ, ਇਹ ਲੱਗਦਾ ਹਿਊਮਨ ਰਾਈਟਸ ਦੀ ਡਾਇਰੈਕਟ ਵਾਇਓਲੇਸ਼ਨ ਹੈ ਜੀ ਇਹ।
ਹਾਂ।